ਕਾਨੂੰਨ ਬਣਾਉਣ ਦੀ ਗੱਲ ਖੁਦ ਮੁੱਖ ਮੰਤਰੀ ਸਾਹਿਬ ਕਰਦੇ ਸੀ, ਪਰ ਹਲੇ ਤੱਕ ਕਾਨੂੰਨ ਬਣਿਆ ਨਹੀਂ। ਤੁਸੀਂ ਕਿਵੇਂ ਸਮਝਦੇ ਹੋ?
ਕਾਨੂੰਨ ਜੇ ਇਹਨਾਂ ਨੇ ਬਣਾਉਣਾ ਹੁੰਦਾ ਨਾ ਬਾਈ, ਤਾਂ ਰਾਜਤੰਤਰ ਕਦੋਂ ਦਾ ਬਣਾ ਦਿੰਦਾ। ਜਿਸ ਦੇਸ਼ ਦੀ ਰਾਜਨੀਤੀ ਜਾਤਾਂ ਪਾਤਾਂ ਧਰਮਾਂ ਨੂੰ ਵੰਡ ਕੇ ਲੜਾਉਣ ਦੇ ਨਾਂ ਤੇ ਹੋਵੇ, ਉਹ ਕਦੇ ਧਰਮ ਦਾ ਭਲਾ ਚਾਹ ਸਕਦੇ ਨੇ? ਸਾਡੇ ਗੁਰੂਆਂ ਨੇ, ਬਾਬੇ ਨਾਨਕ ਨੇ ਸਾਨੂੰ ਸਿਖਾਇਆ ਵੀ ਜ਼ੁਲਮ ਦੇ ਖਿਲਾਫ ਲੜਨਾ ਹੈ। ਇਹ ਜ਼ੁਲਮ ਹੀ ਤਾਂ ਹੈਗਾ ਜਿਹੜੀ ਬੇਅਦਬੀ ਹੁੰਦੀ ਹੈ ਬਈ, ਹਨਾ। ਭਾਈ ਗੁਰਜੀਤ ਸਿੰਘ ਉਹਨਾਂ ਨੇ ਵੀ ਹਾਂ ਦਾ ਨਾਰਾ ਮਾਰਿਆ, ਇੱਕ ਸਾਲ ਤੋਂ ਉਹ ਟਾਵਰ ਤੇ ਸੰਘਰਸ਼ ਕਰ ਰਹੇ ਨੇ। ਅਸੀਂ ਸਿਜਦਾ ਵੀ ਕਰਦੇ ਹਾਂ ਉਹਨਾਂ ਦੇ ਸੰਘਰਸ਼ ਨੂੰ। ਕਹਿਣਾ ਸੌਖਾ ਹੁੰਦਾ ਬਾਈ, ਹਨਾ, ਆਪਣਾ ਘਰ-ਬਾਰ ਛੱਡ ਕੇ ਇੱਕ ਸਾਲ ਤੋਂ ਬੈਠੇ ਹੋਏ ਨੇ। 1955 'ਚ ਦਰਬਾਰ ਸਾਹਿਬ ਅਟੈਕ ਕਰਿਆ ਜਾਂਦਾ ਹੈ, ਫਿਰ 66 'ਚ ਛੋਟਾ ਜਿਹਾ ਸੂਬਾ ਪੰਜਾਬ ਨੂੰ ਬਣਾ ਦਿੱਤਾ ਜਾਂਦਾ ਹੈ, ਹਨਾ। ਅਸੀਂ ਤਾਂ ਫਿਰ ਵੀ ਐਮਰਜੈਂਸੀ 'ਚ 77 'ਚ, ਹੈ ਨਾ, 75 77 'ਚ ਫਿਰ ਦੇਸ਼ ਦਾ ਸਾਥ ਦਿੱਤਾ। 500 ਗੁਰਦੁਆਰਿਆਂ ਨੂੰ ਅੱਗਾਂ ਲਾਈਆਂ ਗਈਆਂ, 1000 ਬੀੜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾੜੀ ਗਈ ਦਿੱਲੀ ਦੇ ਅੰਦਰ। ਵੀ ਇੱਕ ਇਹੋ ਜਿਹਾ ਕਾਨੂੰਨ ਬਣੇ ਵੀ ਕੋਈ ਬੇਅਦਬੀ ਕਰਨ ਵੇਲੇ 10 ਵਾਰ ਸੋਚੇ, ਹੈ ਨਾ।
500 ਦੇ ਕਰੀਬ ਬੇਅਦਬੀਆਂ ਹੋ ਚੁੱਕੀਆਂ ਨੇ। ਤੁਸੀਂ ਵਾਰ-ਵਾਰ ਅਜਿਹੀਆਂ ਘਟਨਾਵਾਂ ਵਾਪਰਨ ਦਾ ਕਾਰਨ ਕੀ ਸਮਝਦੇ ਹੋ?
ਰਾਜਨੀਤੀ ਵੀਰੇ, ਇਹਨਾਂ ਦੀ ਰਾਜਨੀਤੀ ਗੰਦੀ ਹੈ ਨਾ। ਇਹਨੇ ਰਾਜ ਸਾਡੇ ਤੇ ਰਾਜ ਇਸ ਤਰੀਕੇ ਨਾਲ ਕਰਦੇ ਨੇ, ਇਹਨੂੰ ਪਾੜ ਕੇ ਰੱਖੋ, ਹੈ ਨਾ। ਆਜ਼ਾਦੀ ਹੱਲ ਹੈ ਵੀਰੇ। ਜਦੋਂ ਤੱਕ ਆਜ਼ਾਦ ਹੋਣ ਦੀ ਕੌਮ ਗੱਲ ਨਹੀਂ ਕਰੂਗੀ, ਠੀਕ ਹੈ, ਮਸਲੇ ਉਦੋਂ ਹੀ ਹੱਲ ਹੋਣਗੇ। ਤੇ ਸਰਵਾਈਵ ਵਾਸਤੇ ਤੁਸੀਂ ਬਹੁਤ ਸੰਘਰਸ਼ ਕਰ ਸਕਦੇ ਹੋ, ਪਰ ਜਦੋਂ ਜਦੋਂ ਤੁਸੀਂ ਸੁੱਖ ਦਾ ਸਾਹ ਲੈਣਾ ਨਾ, ਇੱਕ ਚੈਨ ਦੀ ਨੀਂਦ ਸੌਣੀ, ਉਹ ਤੁਸੀਂ ਆਪਣੇ ਰਾਜ 'ਚ ਸੌਣੀ ਹੈ ਨਾ, ਜਦੋਂ ਤੁਸੀਂ ਆਜ਼ਾਦ ਹੋ ਜਾਓਗੇ, ਹੈ ਨਾ।
ਸਰਕਾਰਾਂ ਨੇ ਜਿਹੜੀਆਂ ਉਹ ਲਗਾਤਾਰ ਆਪਣਾ ਰੁਖ ਬਦਲਦੀਆਂ ਰਹਿੰਦੀਆਂ ਨੇ। ਇਸ ਮਾਮਲੇ ਦੇ ਵਿੱਚ ਵੀ ਪਹਿਲਾਂ ਬੇਅਦਬੀ ਦੇ ਲਈ ਕਾਨੂੰਨ ਬਣਾਉਣ ਦੀ ਗੱਲ ਖੁਦ ਮੁੱਖ ਮੰਤਰੀ ਸਾਹਿਬ ਕਰਦੇ ਸੀ, ਪਰ ਹਲੇ ਤੱਕ ਕਾਨੂੰਨ ਬਣਿਆ ਨਹੀਂ। ਤੁਸੀਂ ਕਿਵੇਂ ਸਮਝਦੇ ਹੋ?
ਕਾਨੂੰਨ ਜੇ ਇਹਨਾਂ ਨੇ ਬਣਾਉਣਾ ਹੁੰਦਾ ਨਾ ਬਾਈ, ਤਾਂ ਰਾਜਤੰਤਰ ਕਦੋਂ ਦਾ ਬਣਾ ਦਿੰਦਾ। ਜਿਹੜੀ ਇਸ ਦੇਸ਼ ਦੀ ਰਾਜਨੀਤੀ ਆ ਨਾ, ਉਹ ਕਮਿਊਨਲ ਰਾਜਨੀਤੀ ਆ, ਹੈ ਨਾ। ਉਹ ਜਾਤਾਂ ਪਾਤਾਂ 'ਚ ਵੰਡਦੀ ਆ, ਉਹ ਧਰਮਾਂ ਦੇ ਨਾਂ ਤੇ ਵੰਡ ਕੇ ਲੜਾਉਂਦੀ ਆ। ਜਿਸ ਦੇਸ਼ ਦੀ ਰਾਜਨੀਤੀ ਹੀ ਜਾਤਾਂ ਪਾਤਾਂ ਧਰਮਾਂ ਨੂੰ ਵੰਡ ਕੇ ਲੜਾਉਣ ਦੇ ਨਾਂ ਤੇ ਹੋਵੇ, ਉਹ ਕਦੇ ਧਰਮ ਦਾ ਭਲਾ ਚਾਹ ਸਕਦੇ ਨੇ? ਕਦੇ ਨਹੀਂ ਬਾਈ ਚਾਹ ਸਕਦੇ, ਹੈ ਨਾ। ਪਰ ਅਸੀਂ ਸਰਵਾਈਵ ਕਰਦੇ ਆ ਇਸ ਦੇਸ਼ ਦੇ ਅੰਦਰ। ਸਾਡੇ ਗੁਰੂਆਂ ਨੇ, ਬਾਬੇ ਨਾਨਕ ਨੇ ਸਾਨੂੰ ਸਿਖਾਇਆ ਵੀ ਜ਼ੁਲਮ ਦੇ ਖਿਲਾਫ ਲੜਨਾ ਆ। ਇਹ ਜ਼ੁਲਮ ਹੀ ਤਾਂ ਹੈਗਾ ਜਿਹੜੀ ਬੇਅਦਬੀ ਹੁੰਦੀ ਹੈ ਬਾਈ, ਹੈ ਨਾ। ਤੇ ਉਹਦੇ ਖਿਲਾਫ ਭਾਈ ਗੁਰਜੀਤ ਸਿੰਘ ਉਹਨਾਂ ਨੇ ਵੀ ਹਾਂ ਦਾ ਨਾਰਾ ਮਾਰਿਆ, ਇੱਕ ਸਾਲ ਤੋਂ ਉਹ ਟਾਵਰ ਤੇ ਸੰਘਰਸ਼ ਕਰ ਰਹੇ ਨੇ। ਅਸੀਂ ਸਿਜਦਾ ਵੀ ਕਰਦੇ ਹਾਂ ਉਹਨਾਂ ਦੇ ਸੰਘਰਸ਼ ਨੂੰ। ਕਹਿਣਾ ਸੌਖਾ ਹੁੰਦਾ ਬਾਈ, ਹੈ ਨਾ, ਆਪਣਾ ਘਰ-ਬਾਰ ਛੱਡ ਕੇ ਇੱਕ ਸਾਲ ਤੋਂ ਬੈਠੇ ਹੋਏ ਨੇ। ਤੇ ਬੇਨਤੀ ਅਸੀਂ ਕੌਮ ਨੂੰ ਕਰ ਸਕਦੇ ਹਾਂ, ਕੌਮ ਸਿਰ ਜੋੜਨਾ ਸਟਾਰਟ ਕਰੇ ਵੀ ਜਿਹੜੇ ਵੀ ਮਸਲੇ ਨੇ ਹੱਲ ਹੋਣੇ ਨੇ, ਚਾਹੇ ਉਹ ਕਾਨੂੰਨ ਬਣਾਉਣ ਵਾਲੇ ਨੇ, ਕਿਉਂਕਿ ਸਾਨੂੰ ਉਮੀਦ ਨਹੀਂ ਹੈਗੀ ਇਹਨਾਂ ਤੋਂ ਵੀ ਹਾਂ ਵੀ ਕੋਈ ਕਾਨੂੰਨ ਸਿੱਖਾਂ ਦੇ ਪੱਖ 'ਚ ਅੱਜ ਤੱਕ 78 ਸਾਲਾਂ 'ਚੋਂ, 78 ਸਾਲ ਹੋ ਗਏ ਇਸ ਦੇਸ਼ ਨੂੰ ਆਜ਼ਾਦ ਹੋਏ ਨੂੰ, ਕਦੇ ਕੋਈ ਬਣਿਆ ਹੋਵੇ, ਹੈ ਨਾ। ਸਾਨੂੰ ਤਾਂ ਤੋੜਨ ਵਾਸਤੇ ਹੀ, ਜਿਵੇਂ ਅਸੀਂ 1948 'ਚ ਪੰਜਾਬੀ ਸੂਬਾ ਦੀ ਆਪਣੀ ਕਿਹਾ ਵੀ ਸਾਡਾ ਸੂਬਾ ਦੋ ਭਾਈ, ਜਿਹੜੇ ਤੁਸੀਂ ਵਾਅਦੇ ਕਰੇ ਸੀ ਆਜ਼ਾਦ ਹੋਣ ਤੋਂ ਬਾਅਦ। ਉਹ ਤੋਂ ਬਾਅਦ 55 ਚ, 1955 ਚ ਦਰਬਾਰ ਸਾਹਿਬ ਅਟੈਕ ਕਰਿਆ ਜਾਂਦਾ ਆ।
ਫਿਰ 66 'ਚ ਛੋਟਾ ਜਿਹਾ ਸੂਬਾ ਪੰਜਾਬ ਨੂੰ ਬਣਾ ਦਿੱਤਾ ਜਾਂਦਾ ਹੈ ਨਾ। ਅਸੀਂ ਤਾਂ ਫੇਰ ਵੀ ਐਮਰਜੈਂਸੀ 'ਚ 77 'ਚ, ਹੈ ਨਾ, 75 77 'ਚ ਫਿਰ ਦੇਸ਼ ਦਾ ਸਾਥ ਦਿੱਤਾ ਵੀ ਭਾਈ ਇਹ ਦੇਸ਼ ਡਿਕਟੇਟਰਸ਼ਿਪ 'ਚ ਨਾ ਜਾਏ, ਤਾਨਾਸ਼ਾਹੀ 'ਚ ਨਾ ਜਾਏ, ਹੈ ਨਾ। ਫਿਰ ਕੀ ਕਰਿਆ? 78 ਤੋਂ ਬਾਅਦ ਨਿਰੰਕਾਰੀਆਂ ਨਾਲ ਸਾਡਾ ਕਲੇਸ਼ ਪਵਾਇਆ, ਉਹ ਲੜਾਈ ਹੋਈ, ਫਿਰ ਧਰਮ ਯੁੱਧ ਮੋਰਚਾ ਲੱਗਿਆ, ਦਰਬਾਰ ਸਾਹਿਬ ਟੈਂਕ ਚੜ੍ਹਾਏ ਗਏ, ਹੈ ਨਾ। 95 ਤੱਕ 25,000 ਨੌਜਵਾਨ ਪਤਾ ਨਹੀਂ ਕਿਹੜੀ ਸ਼ਮਸ਼ਾਨ ਘਾਟ 'ਚ ਫੂਕਤੇ, ਪਤਾ ਨਹੀਂ ਕਿਹੜੇ ਨਹਿਰ 'ਚ ਸੁੱਟਤੇ, ਹੈ ਨਾ। ਤੇ 3.5 ਲੱਖ ਸਾਡਾ ਬੰਦਾ ਮਾਰਿਆ ਗਿਆ, 500 ਗੁਰਦੁਆਰਿਆਂ ਨੂੰ ਅੱਗਾਂ ਲਾਈਆਂ ਗਈਆਂ, 1000 ਬੀੜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾੜੀ ਗਈ ਦਿੱਲੀ ਦੇ ਅੰਦਰ। ਕਿਹੜਾ ਜ਼ੁਲਮ ਨਹੀਂ ਇਹਨਾਂ ਨੇ ਸਾਡੇ ਤੇ ਕੀਤਾ, ਹੈ ਨਾ? ਤੇ ਅਸੀਂ ਅੱਜ ਸੋਚਦੇ ਹਾਂ ਵੀ ਇਹ ਸਾਡੇ ਕੋਈ ਹੱਕ 'ਚ ਖੜਨਗੇ, ਖੜ ਨਹੀਂ ਸਕਦੇ। ਪਰ ਭਾਈ ਅਸੀਂ ਲੜਨ ਆਏ ਹਾਂ, ਅਸੀਂ ਸਰਵਾਈਵ ਕਰਦੇ ਹਾਂ। ਜਿਵੇਂ ਹੁਣ ਕਿਸਾਨੀ ਪਿੱਛੇ ਆਪਾਂ ਲੜਾਈ ਲੜਦੇ ਹਾਂ, ਹੈ ਨਾ, ਉਵੇਂ ਸਾਨੂੰ ਲੜਨਾ ਤਾਂ ਹੈਗਾ ਨਾ। ਤੇ ਕੌਮ ਨੂੰ ਸਿਰ ਜੋੜਨ ਦੀ ਲੋੜ ਆ, ਲੜਨਾ ਪੈਣਾ, ਭਾਈ ਗੁਰਜੀਤ ਦਾ ਵੀ ਸਾਥ ਦੇਣਾ ਪੈਣਾ, ਸਰਕਾਰਾਂ ਨਾਲ ਵੀ ਲੜਨਾ ਪੈਣਾ। ਜੇ ਅਗਰ ਸਰਵਾਈਵ ਕਰਨਾ ਹੈ ਤਾਂ ਸਾਨੂੰ ਲੋੜ ਹੈਗੀ ਹੈ ਅੱਜ, ਹੈ ਨਾ, ਵੀ ਇੱਕ ਇਹੋ ਜਿਹਾ ਕਾਨੂੰਨ ਬਣੇ ਵੀ ਕੋਈ ਬੇਅਦਬੀ ਕਰਨ ਵੇਲੇ 10 ਵਾਰ ਸੋਚੇ, ਹੈ ਨਾ। ਤੇ ਇਸ ਕਰਕੇ ਭਾਈ ਗੁਰਜੀਤ ਵੀ ਲੜਦਾ ਆ, ਅਸੀਂ ਵੀ ਲੜਦੇ ਆ, ਅਸੀਂ ਵੀ ਜਿੰਨੇ ਕੁ ਜੋਗੇ ਹੈਗੇ ਆ ਭਾਈ ਜ਼ਰੂਰ ਆਉਂਦੇ ਆ, ਮੋਰਚਿਆਂ ਤੇ ਆਉਂਦੇ ਆ, ਸਾਥ ਦਿੰਦੇ ਆ ਜਿੰਨਾ ਕੁ ਪੰਜਾਬ ਲਈ ਖੜ ਸਕੀਏ, ਹੈ ਨਾ। ਕਿਉਂਕਿ ਕਰਮ ਲਿਖੇ ਜਾਣੇ ਨੇ, ਬਾਬਾ ਨਾਨਕ ਦੇਖਦਾ ਹੈ ਨਾ, ਵਾਹਿਗੁਰੂ ਦੇਖਦਾ ਆ। ਆਪਣੇ ਕਰਮ ਸਿੱਧੇ ਕਰਨ ਆਉਂਦੇ ਆ ਬਾਈ, ਤੇ ਆਪਣੇ ਕਰਮਾਂ ਪਿੱਛੇ ਇੱਥੇ ਆ ਕੇ ਸਾਥ ਦਿੰਦੇ ਆ, ਤੇ ਸਾਰਿਆਂ ਨੂੰ ਦੇਣਾ ਚਾਹੀਦਾ ਹੈ ਨਾ, ਪੰਜਾਬ ਲਈ ਖੜਨਾ ਚਾਹੀਦਾ, ਪੰਜਾਬ ਲਈ ਹਾਂ ਦਾ ਨਾਅਰਾ ਮਾਰਨਾ ਚਾਹੀਦਾ।
ਅੱਛਾ ਬਾਈ, ਲਗਾਤਾਰ ਘਟਨਾਵਾਂ ਵਾਪਰਦੀਆਂ ਨੇ, ਕਿਉਂਕਿ 500 ਦੇ ਕਰੀਬ ਬੇਅਦਬੀਆਂ ਹੋ ਚੁੱਕੀਆਂ ਨੇ। ਤੁਸੀਂ ਵਾਰ-ਵਾਰ ਅਜਿਹੀਆਂ ਘਟਨਾਵਾਂ ਵਾਪਰਨ ਦਾ ਕਾਰਨ ਕੀ ਸਮਝਦੇ ਹੋ?
ਰਾਜਨੀਤੀ ਵੀਰੇ, ਇਹਨਾਂ ਦੀ ਰਾਜਨੀਤੀ ਗੰਦੀ ਹੈ ਨਾ। ਇਹਨੇ ਰਾਜ ਸਾਡੇ ਤੇ ਰਾਜ ਇਸ ਤਰੀਕੇ ਨਾਲ ਕਰਦੇ ਨੇ, ਇਹਨਾਂ ਨੂੰ ਪਾੜ ਕੇ ਰੱਖੋ, ਹੈ ਨਾ, ਇਹਨਾਂ ਨੂੰ ਅਨਸਟੇਬਲ ਕਰਕੇ ਰੱਖੋ ਪੰਜਾਬ ਨੂੰ, ਹੈ ਨਾ, ਸਿੱਖਾਂ ਨੂੰ ਅਨਸਟੇਬਲ ਕਰਕੇ ਰੱਖੋ। ਕਿਉਂਕਿ ਜਦੋਂ ਸਿੱਖਾਂ ਨੂੰ ਤੁਸੀਂ ਸੋਚਣਾ ਰਾਜ ਵੀ ਇਹਨਾਂ ਨੂੰ ਰਾਜ ਬਾਰੇ ਨਹੀਂ ਸੋਚਣ ਦੇਣਾ। ਜਦੋਂ ਤੁਸੀਂ ਰਾਜ ਬਾਰੇ ਸੋਚੋਗੇ, ਹੈ ਨਾ, ਫਿਰ ਤੁਸੀਂ ਚੈਲੰਜ ਕਰਦੇ ਹੋ ਉਹਨਾਂ ਦੇ ਸਿਸਟਮ ਨੂੰ, ਹੈ ਨਾ। ਉਹ ਉਹਦੇ ਬਾਰੇ ਜਾਣ ਨਹੀਂ ਦਿੰਦੇ ਕਦੇ। ਫਿਰ ਬੇਅਦਬੀ, ਉਹਦੇ 'ਚ ਨਸ਼ੇ ਆ ਜਾਣੇ, ਉਹਦੇ ਐਨਕਾਊਂਟਰ ਆ ਜਾਣੇ, ਹੈ ਨਾ, ਉਹ ਸਾਰੀਆਂ ਚੀਜ਼ਾਂ ਇਹਨਾਂ ਦੀ ਇਹ ਰਾਜਨੀਤੀ ਹੈ ਵੀਰੇ, ਹੈ ਨਾ। ਤੇ ਸਾਨੂੰ ਫਿੱਟ ਨਹੀਂ ਹੁੰਦੀ ਇਹ ਰਾਜਨੀਤੀ, ਸਾਨੂੰ ਤਾਂ ਬਾਬੇ ਨਾਨਕ ਦੀ ਰਾਜਨੀਤੀ ਫਿੱਟ ਹੁੰਦੀ ਹੈ, ਸਰਬੱਤ ਦੇ ਭਲੇ ਵਾਲੀ। ਅਸੀਂ ਤਾਂ ਜਾਤ ਪਾਤ ਨੂੰ ਮੰਨਦੇ ਹੀ ਨਹੀਂ ਹੈਗੇ, ਅਸੀਂ ਤਾਂ ਸਾਰੇ ਧਰਮਾਂ ਨੂੰ ਇੱਕ ਮੰਨਦੇ ਹਾਂ। ਸਾਡੇ ਵਾਸਤੇ ਤਾਂ ਰਾਮ ਵੀ, ਹੈ ਨਾ, ਪੂਜਨੀਯ ਹੈ, ਸਾਡੇ ਵਾਸਤੇ ਤਾਂ ਕ੍ਰਿਸ਼ਨ ਵੀ ਪੂਜਨੀਯ, ਸਾਡੇ ਵਾਸਤੇ ਤਾਂ ਸ਼ਿਵ ਜੀ ਵੀ ਪੂਜਨੀਯ ਹੈ, ਠੀਕ ਹੈ। ਤੇ ਅਸੀਂ ਤਾਂ ਸਾਰਿਆਂ ਨੂੰ ਇੱਕ ਬਰਾਬਰ ਸਮਝਦੇ, ਪਰ ਇਹਨਾਂ ਦੀ ਰਾਜਨੀਤੀ ਗੰਦੀ ਆ। ਇਸੇ ਕਰਕੇ ਹਰ ਰੋਜ਼ ਦੇਸ਼ ਗਰਕ 'ਚ ਜਾ ਰਿਹਾ, ਡਾਊਨ ਹੁੰਦਾ ਜਾ ਰਿਹਾ, ਡਾਊਨ ਹੁੰਦਾ ਜਾ ਰਿਹਾ। ਤੇ ਆਜ਼ਾਦੀ ਹੱਲ ਹੈ ਵੀਰੇ। ਜਦੋਂ ਤੱਕ ਆਜ਼ਾਦ ਹੋਣ ਦੀ ਕੌਮ ਗੱਲ ਨਹੀਂ ਕਰੂਗੀ, ਠੀਕ ਹੈ, ਮਸਲੇ ਉਦੋਂ ਹੀ ਹੱਲ ਹੋਣਗੇ। ਤੇ ਸਰਵਾਈਵ ਵਾਸਤੇ ਤੁਸੀਂ ਬਹੁਤ ਸੰਘਰਸ਼ ਕਰ ਸਕਦੇ ਹੋ, ਪਰ ਜਦੋਂ ਤੁਸੀਂ ਸੁੱਖ ਦਾ ਸਾਹ ਲੈਣਾ ਨਾ, ਇੱਕ ਚੈਨ ਦੀ ਨੀਂਦ ਸੌਣੀ, ਉਹ ਤੁਸੀਂ ਆਪਣੇ ਰਾਜ 'ਚ ਸੌਣੀ ਹੈ, ਨਾ, ਜਦੋਂ ਤੁਸੀਂ ਆਜ਼ਾਦ ਹੋ ਜਾਓਗੇ, ਹੈ ਨਾ। ਤੇ ਕੌਮ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਰਾਹੀਂ ਵੀ ਭਾਈ ਆਜ਼ਾਦ ਹੋਣ ਦੀ ਸੋਚ ਰੱਖੇ, ਘਰ ਘਰ 'ਚ ਗੱਲ ਚੱਲੇ, ਸਾਡੀਆਂ ਧੀਆਂ ਭੈਣਾਂ, ਨੌਜਵਾਨ ਬੱਚੇ, ਬਜ਼ੁਰਗ ਆਜ਼ਾਦੀ ਦੀ ਗੱਲ ਕਰਨ। ਜਦੋਂ ਤੁਸੀਂ ਆਜ਼ਾਦ ਹੋ ਜਾਓਗੇ ਇਸ ਗੰਦੇ ਸਿਸਟਮ 'ਚੋਂ, ਫਿਰ ਤੁਹਾਡਾ ਭਲਾ ਹੋ ਜਾਊਗਾ।